ਈ ਲਾਲਾ ਮਾਤਾ ਜੀ ਕੀ ਲਾਇਆ ਤੁਹਾਡਾ ਤੇ ਕੀ ਕਰਾ ਵਰ ਜਾਣਾ ਇਹਨਾਂ ਨੂੰ ਫਾਸੀ ਦਾ ਹੁਕਮ ਦੋ ਮੇਰੇ ਉਹ ਵੀਰੋ ਅੱਡੀ ਗੱਲ ਕੀ ਹੋਈ ਉਸ ਟਾਈਮ ਉਹ ਗੱਲ ਕੁਛ ਨਹੀਂ ਫਤੋ ਹੋਈ ਉਹ ਪਹਿਲੀ ਜਗਿਆ ਵਾਦੇ ਉਥੇ ਸਾਡੀ ਪਹਿਲੀ ਜਖਾਲ ਉਹਨਾਂ ਨੇ ਪਾਇਆ ਜੀ ਇੱਕ ਹਾਲ ਟਾਉਣ ਗਿਆ ਕੰਦਾ ਵੀ ਹਾਲੀ ਪਾਈ 4 ਸਾਲ ਹੋ ਗਏ ਭਾਈ ਨੂੰ 4 ਸਾਲ ਹੋ ਗਏ ਤੇ ਕੰਦਾ ਮੈਂ ਟਾਹਣਾ ਮੈਂ ਤੇ ਮੈਂ ਕਿਹਾ ਪੁੱਤ ਘਾਟਾ ਦਫਾ ਕਰੇ ਜੀ ਸਾ ਕਿੰਨੇ ਕੀ ਨਿਕਲ ਜਾਣਾ ਉਹ ਜਿੱਦਾਂ ਕਰਦਾ ਤੇ ਵੀ ਫੇਰ ਕੰਦਾ ਵੀ ਜੇ ਮੈਂ ਟਾਹਦਾ ਨਾ ਕੀ ਨਾ ਕੀ ਤੁਹਾਡੇ ਮੁੰਡੇ ਦਾ ਗੁਰਜੀਤ ਗੁਰਜੀਤ ਤੇ ਬਾਅਦ ਚ ਫਿਰ ਕੀ ਹੁੰਦਾ ਇੱਥੇ ਇੱਥੇ ਕੁਛ ਨਹੀਂ ਹੁੰਦਾ ਇੱਥੇ ਆ ਕੇ ਗਾਣਾ ਕੱਢੀਆਂ ਅੱਛਾ ਗਾਣਾ ਕੱਢੀਆਂ ਰੋੜੇ ਮਾਰੇ ਜੀ ਰੋੜੇ ਮਾਰੇ ਤੇ ਮੈਂ ਕਿਹਾ ਉਹ ਮੁੰਡਾ ਲਕੋਵੇ ਕੰਦਾ ਮੰਮੀ ਤੇਰੇ ਰੋੜਾ ਵੱਜ ਗਿਆ ਤੂੰ ਮਰ ਜਾਣਾ ਤੂੰ ਮਾਰਾ ਉਹ ਆਮੇ ਕੋ ਚਲ ਗਿਆ ਜੋ ਉੱਥੇ ਦੇਖਣ ਗਿਆ ਉਹ ਦੇਖਣ ਗਿਆ ਖਾਲੀ ਹੱਥੀ ਚਲ ਗਿਆ ਉਹਨਾਂ ਨੇ ਕਿੱਥਾਂ ਫੜੀਆਂ ਤੇ ਆਪ ਰੋ ਦਿੱਤਾ ਮੇਰੇ ਮਰੇ ਨੂੰ ਆ ਵੀ ਹਮਾਰਾ ਉਹ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਪੱਕੀ ਉਮਰ ਕਿਹਾ ਹੋਣੀ ਚਾਹੀਦੀ ਮੇਰੀ ਇਹੋ ਹੀ ਮੰਗਾ ਵੀਰੋ ਮੇਰੀ ਇਹੋ ਹੀ ਮੰਗਾ ਉਹਨੂੰ ਫੋਲ ਸਜ਼ਾ ਹੋਣੀ ਚਾਹੀਦੀ ਆ ਬਾਹਰ ਦਾ ਨਿਕਲੇ ਕਰਨਾ ਮਰਜੀ ਸਿੰਘ ਪ੍ਰੋਗਰਾਮ ਗਰਜੀ ਸਿੰਘ ਕੀ ਲੱਗਦੇ ਤੁਹਾਡੇ ਉਹ ਮੇਰਾ ਸਾਲਾ ਲੱਗਦਾ ਕਿ ਇਹ ਮਾਮਲਾ ਹੋਇਆ ਮਾਮਲਾ ਇਹ ਹੋਇਆ ਤੇ ਇਹਨਾਂ ਦਾ ਕੋ ਬੱਟ ਦਾ ਰੋਲਾ ਚੱਲਦਾ ਸੀਗਾ ਤੇ ਜਿਹੜੀ ਬੱਟ ਸੀਗੀ ਉਹ ਮੇਰੇ ਸਾਲ ਦੀ ਪੈਲੀ 'ਚ ਸੀਗੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਬੱਟ ਹੈ ਤੁਸੀਂ ਹਟਾ ਲਓ ਇਹ ਸਾਡੀ ਪੈਲੀ 'ਚ ਤੇ ਇਹਨਾਂ ਨੇ ਜਾ ਕੇ ਬੱਟ ਢਾਤੀ ਤੇ ਉਹ ਕਹਿੰਦੇ ਆਪਾ ਇਹ ਬੱਟ ਢਾਉਣੀ ਨਹੀਂ ਦੇਣ ਤੁਹਾਨੂੰ ਤੇ ਕਹਿੰਦਾ ਮੈਂ ਬੱਟ ਢਾਹਦੀ ਆ ਤੇ ਉਸ ਤੋਂ ਬਾਅਦ ਇਹਨਾਂ ਦਾ ਝਗੜਾ ਸ਼ੁਰੂ ਹੋ ਗਿਆ ਕਿਹਨਾਂ ਦੇ ਨਾਲ ਸੀ ਬੱਟ ਦਾ ਰੋਲਾ ਵੱਡਦਾ ਰੋਲਾ ਇਹਨਾਂ ਦਾ ਪਾਜ ਦਾ ਲੜਕਾ ਸੀਗਾ ਜੀ। ਨਾਮ ਉਹਦਾ ਰੱਖਿਆ ਆਪਣਾ ਰਿੰਕੂ। ਕੱਲ ਕੀ ਕਰ ਰਹਾ ਹਾਂ? ਕੱਲ ਘਟਨਾ ਇਹਦਾ ਵਾਪਰਦੀ ਹੈ ਮੈਂ ਤੇ ਇੱਥੇ ਹੈ ਨਹੀਂ ਸੀਗਾ। ਤੇ ਮੈਨੂੰ ਜਿੱਦਾਂ ਫੋਨ ਗਿਆ ਮੈਂ ਆ ਗਿਆ ਇੱਥੇ। ਤੇ ਜੋ ਮੈਨੂੰ ਆ ਕੇ ਇੱਥੇ ਪਤਾ ਲੱਗਾ ਜਿਵੇਂ ਮੈਂ ਸੁਣਿਆਵੇਂ ਤੇ ਉਹ ਫਿਰ ਪੰਜ ਜਣੇ ਜਿਹੋ ਉਹਨੇ ਜਿਹੜੇ ਘਰ ਦੇ ਜੀ ਸੀਗੇ ਜਿਹੜੇ ਪੰਜੇ ਜਣੇ ਪੈਗੇ। ਰਿੰਕੂ ਦੀ ਵਾਈਫ, ਰਿੰਕੂ ਦੀਆਂ ਦੋ ਕੁੜੀਆਂ, ਉਹਦਾਂ ਦੀ ਮੰਮੀ ਤੇ ਇਹ ਪੰਜੇ ਜਣੇ ਪੈਗੇ ਸੀਗੇ। ਤੇ ਉਹਨਾਂ ਨੇ ਆ ਕੇ ਮਤਲਬ ਤੇਜ਼ ਤਰ੍ਹਾਂ ਹਮਲਾ ਕੀਤਾ ਤੇ ਉਹਨਾਂ ਦੇ ਜਿਹੜੀਆਂ ਸੱਤ ਕਿੱਟੀਆਂ ਮਾਰੀਆਂ ਨੇ ਜੀ ਨਹੀਂ ਗੋਲੀ ਕੋਈ ਨਹੀਂ ਚਲੀ ਜੀ ਕਿੱਟੀਆਂ ਮਾਰੀਆਂ ਮੈਂ ਤੇ ਗੁੱਡੀਆਂ ਉਹਨਾਂ ਦੇ ਹੱਥਾਂ ਦੇ ਵਿੱਚ ਕਈ ਇੱਕੇ ਦੇ ਕੋਸੇ ਡੰਡੇ ਸੀਗੇ ਡਾਂਗਾ ਸਿੰਘ ਜੀਆ ਦਾਤੀਆਂ ਸੀਗੀਆਂ ਪੜੀਆਂ ਤੇ ਕਿੱਟੀਆਂ ਸੀਗੀਆਂ ਜੀ ਸਾਡੇ ਮੋਕੇ ਤੇ ਮੋਤ ਹੋ ਗਈ ਸੀ ਹਾਂਜੀ ਮੋਕੇ ਤੇ ਨਹੀਂ ਮੋਤ ਹੋਈ ਫਿਰ ਇੱਥੋਂ ਆ ਕੇ ਸੀ ਘਰ ਆਗੇ ਸੀਗੇ ਤੇ ਫਿਰ ਰਸਤੇ ਜਾਂਦੇ ਜਿੰਨਾਂ ਦੇ ਉੱਥੇ ਜਾ ਕੇ ਮੋਤ ਹੋ ਗਈ ਮਾਂਗ ਕੋ ਪ੍ਰਸ਼ਾਸਨ ਕੋ ਮੰਗੀ ਹੋਈ ਹੈ ਜੀ ਇਹਨਾਂ ਨੂੰ ਸਖਤ ਸਖ਼ਤ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ ਘੱਟੋ ਘੱਟ ਉਮਰ ਕਹਿ ਦਿੱਤੇ ਮੈਂ ਤਾਂ ਕਹਿੰਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸਾਡੀ ਵਫਾ ਮੰਗ ਸਰਕਾਰ ਦੇ